Jagbani ਟੀਵੀ ਦੇਖਣ ਵਾਲੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਜੁੜ ਚੁੱਕਿਆ ਅਨਮੋਲ ਸ਼ਰਮਾ। ਤੁਹਾਨੂੰ ਦੱਸ ਦੇਣਾ ਚਾਹੁੰਦੇ ਹਾਂ ਕਿ ਅੱਜ ਐਸੀ ਥਾਂ ਦੇ ਉੱਤੇ ਆਏ ਹਾਂ ਔਰ ਤੁਹਾਨੂੰ ਦੱਸ ਦਿੰਦੇ ਹਾਂ ਕਿ sculpture ਇੱਕ ਮੂਰਤੀਕਾਰ ਜਿਹੜੇ ਹੈਗੇ ਨੇ ਅ, pathankot ਦੇ ਵਿੱਚ, ਉਹਨਾਂ ਨੇ ਆਪਣਾ pathankot ਦਾ ਹੀ ਨਹੀਂ ਬਲਕਿ ਪੂਰੇ ਪੰਜਾਬ ਔਰ ਪੂਰੇ ਭਾਰਤ ਦੇਸ਼ ਦਾ ਨਾਮ ਜਿਹੜਾ ਉਹ ਰੋਸ਼ਨ ਕਰ ਰਹੇ ਹੈਗੇ ਆ। ਉਹ ਸਭ ਤੋਂ ਪਹਿਲੇ ਤੁਹਾਨੂੰ ਤਸਵੀਰਾਂ ਦਿਖਾ ਦੇਣਾ ਚਾਹੁੰਦੇ ਹਾਂ ਕਿ ਯੂ ਐਸ ਏ ਤੋਂ ਜਿਹੜਾ ਇਹ ਅਵਾਰਡ ਮਿਲਿਆ, ਉਹ ਤੁਹਾਨੂੰ ਤਸਵੀਰਾਂ ਜਿਹੜੀਆਂ ਦਿਖਾ ਦੇਣਾ ਚਾਹੁੰਦੇ ਹਾਂ। ਇਸ pathankot ਦੀ ਧੀ ਨੇ ਜਿਹੜਾ ਇੱਥੇ ਅਵਾਰਡ ਜਿਹੜਾ ਯੂ ਐਸ ਏ ਤੋਂ ਹਾਸਿਲ ਕੀਤਾ ਔਰ ਦੂਸਰੀ ਸਾਈਡ ਤੁਹਾਨੂੰ ਦਿਖਾਉਂਦੇ ਹਾਂ ਕਿ ਗਿਨੀਜ਼ ਦੇ ਵਿੱਚ ਵੀ ਉਹਨਾਂ ਦਾ ਨਾਮ ਜਿਹੜਾ ਉਹ ਦਰਜ ਹੈਗਾ ਔਰ ਉਹਨਾਂ ਦੇ ਨਾਲ ਜਿਹੜੀ ਹੈ ਉਹ ਗੱਲਬਾਤ ਕਰਦੇ ਹਾਂ, ਸਾਡੇ ਨਾਲ ਜੁੜੇ ਵੀ ਪਏ ਨੇ ਅਤੇ ਇਹ ਆਕ੍ਰਿਤੀਆਂ ਜਿਹੜੀਆਂ ਤੁਹਾਡੇ ਸਾਹਮਣੇ ਤੁਹਾਨੂੰ ਦਿਖਾ ਦੇਣਾ ਚਾਹੁੰਦੇ ਹਾਂ। ਇਹ ਉਹ ਆਕ੍ਰਿਤੀਆਂ ਨੇ ਜਿਹੜੀਆਂ ਇਹਨਾਂ ਦੇ ਹੱਥੀਂ ਜਿਹੜੀਆਂ ਬਣਾਈਆਂ ਹੋਈਆਂ ਨੇ। ਇਹ ਤੁਸੀਂ ਦੇਖ ਸਕਦੇ ਹੋ ਕਿ ਵੱਖ-ਵੱਖ ਤਰੀਕੇ ਦੀਆਂ ਜਿਹੜੀਆਂ ਆਕ੍ਰਿਤੀਆਂ ਜਿਹੜੀਆਂ ਇਹਨਾਂ ਵੱਲੋਂ ਬਣਾਈਆਂ ਗਈਆਂ ਔਰ ਮੈਡਮ ਜਿਹੜੇ ਹੈ ਸਾਡੇ ਨਾਲ ਜੁੜੇ ਪਏ ਨੇ, ਉਹਨਾਂ ਦਾ ਨਾਮ ਹੈ ਰੇਨੂ ਬਾਲਾ ਔਰ pathankot ਦੇ ਰਹਿਣ ਵਾਲੇ ਨੇ। ਉਹਨਾਂ ਦੇ ਨਾਲ ਜਿਹੜੀ ਹੈ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਮੈਮ, Jagbani ਟੀਵੀ 'ਚ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ। Thank you, thank you so much ਜੀ।
ਮੈਮ, ਕਿੰਨੀ ਦੇਰ ਹੋ ਗਈ ਤੁਹਾਨੂੰ ਇਸ ਲਾਈਨ ਦੇ ਵਿੱਚ ਔਰ ਤੁਸੀਂ ਫੋਰਨ ਕੰਟਰੀਆਂ ਦੇ ਵਿੱਚ ਵੀ ਮੱਲਾਂ ਮਾਰੀਆਂ ਨੇ ਔਰ pathankot ਦੇ ਵਿੱਚ ਵੀ ਜਿਹੜਾ ਆਪਣੇ ਮਾਂ-ਬਾਪ ਦਾ ਜਿਹੜਾ ਨਾਮ ਰੋਸ਼ਨ ਕਰ ਕੀਤਾ ਹੈਗਾ, ਕੀ ਕਹਿਣਾ ਚਾਹੋਗੇ?
ਜੀ। ਬਿਲਕੁਲ ਜੀ। ਜੀ, ਸਭ ਤੋਂ ਪਹਿਲੇ jagbani ਟੀਵੀ ਰਾਹੀਂ ਸਾਰੇ ਸਰੋਤਿਆਂ ਨੂੰ ਨਮਸਕਾਰ ਮੇਰੀ ਵੱਲੋਂ ਤੇ thank you so ਮੱਚ ਜੋ ਤੁਹਾਡੇ ਰਾਹੀਂ ਅੱਜ ਸਾਡਾ ਆਰਟ ਐਂਡ ਕਲਚਰ ਜਿਹੜਾ ਛੁਪਿਆ ਹੋਇਆ ਕੰਮ ਹੈ, ਉਹ ਅੱਜ ਸਾਰੇ ਸਰੋਤਿਆਂ ਨੂੰ ਵੇਖਣ ਨੂੰ ਮਿਲੇਗਾ, ਸਾਥ ਨਾਲ ਨਾਲ ਸੁਣਨ ਨੂੰ ਵੀ ਮਿਲੇਗਾ। ਸਭ ਤੋਂ ਪਹਿਲੇ ਅਗਰ ਮੈਂ ਗੱਲ ਕਰਾਂ ਕਿ ਇਸ ਫੀਲਡ ਵਿੱਚ ਮੈਂ ਕਦੋਂ ਦੀ ਹਾਂ, ਤੇ ਦੋ ਹਜ਼ਾਰ ਛੇ ਤੋਂ ਮੈਂ ਕਮਰਸ਼ੀਅਲ ਡਿਗਰੀ ਜੁਆਇਨ ਕੀਤੀ ਸੀ, ਬਟ ਇੱਕ ਪ੍ਰੈਕਟਿਸ ਔਰ ਇੱਕ ਅਕੈਡਮਿਕ ਫੀਲਡ ਹੈ, ਇਸ ਕਰਕੇ ਮੇਰੀ ਪ੍ਰੈਕਟਿਸ ਜਿਹੜੀ ਮੇਰੇ ਸਟੋਨ ਦੇ ਨਾਲ ਸੀ, ਮੇਰੇ ਮੈਟਲ ਦੇ ਨਾਲ ਸੀ, ਜਿਹੜੀ ਮੇਰੀ ਵੁੱਡ ਦੇ ਨਾਲ ਸੀ, ਉਦੋਂ ਤੋਂ ਹੀ ਸਟਾਰਟ ਹੈ ਅਤੇ ਉਦੋਂ ਤੋਂ ਹੀ ਮੈਂ ਆਪਣਾ ਕੰਟਰੀਬਿਊਸ਼ਨ ਆਪਣੀ ਇੰਡੀਆ ਨੂੰ ਅਤੇ ਵੱਖ ਵੱਖ ਸੂਬਿਆਂ ਨੂੰ, ਸਟੇਟਾਂ ਨੂੰ ਦੇ ਰਹੀ ਹਾਂ ਆਪਣੇ ਕੰਮ ਦੇ ਰਾਹੀਂ।
ਵਿੱਚ ਵਿਸ਼ਵਨਾਥ ਕਾਸ਼ੀ ਜਿਹੜੀ ਭੋਲੇਨਾਥ ਦੀ ਪ੍ਰਾਚੀਨ ਜਗ੍ਹਾ ਹੈਗੀ ਹੈ, ਉੱਥੇ ਤੁਹਾਡਾ ਮੇਨ ਜਿਹੜਾ ਕੰਮ ਚੱਲ ਰਿਹਾ ਹੈਗਾ, ਉਹਦੇ ਬਾਰੇ ਥੋੜ੍ਹੇ ਜਿਹੜੇ ਸਾਡੇ ਦਰਸ਼ਕ ਨੇ ਉਹਨਾਂ ਨੂੰ ਥੋੜ੍ਹਾ ਦੱਸੋਗੇ?
ਜੀ ਬਿਲਕੁਲ, ਮੈਂ ਇਹਨੂੰ ਦੱਸਣ ਤੋਂ ਪਹਿਲੇ ਇੱਕ ਵਾਰੀ ਮੈਂ ਤੁਹਾਨੂੰ ਇਹ ਦੱਸਾਂਗੀ ਕਿ ਮੈਂ pathankot ਤੋਂ ਹਾਂ। pathankot ਇੱਕ ਬੜੀ ਛੋਟੀ ਜਿਹੀ ਜਗ੍ਹਾ ਹੈ, ਜਿਸ ਲਈ ਅਸੀਂ ਬਾਹਰ ਜਾਂਦੇ ਹਾਂ, ਮੈਨੂੰ ਮੇਨ ਸੀ ਕਿ ਹਰ ਜਗ੍ਹਾ ਮੈਂ ਆਪਣੇ pathankot ਦੇ ਨਾਮ ਨੂੰ ਅੱਗੇ ਲੈ ਕੇ ਆਵਾਂ। ਅੱਜ ਵੀ ਅਗਰ ਮੈਂ ਕਿਤੇ ਵੀ ਪੱਥਰ 'ਤੇ ਕੰਮ ਕਰਨੀ ਹੈ, ਉੱਥੇ ਮੈਂ ਰੇਨੂ ਬਾਲਾ ਥੱਲੇ pathankot ਜ਼ਰੂਰ ਲਿਖਣੀ ਹੈ, ਤਾਂ ਕਿ ਅੱਜ ਤੋਂ ਆਉਣ ਵਾਲੇ ਦਸ, ਪੰਦਰਾਂ, ਵੀਹ ਸਾਲਾਂ ਬਾਅਦ ਜਿਸ ਲਈ ਉਹ ਪੱਥਰ ਬਾਹਰ ਆਉਣ ਅਤੇ ਉਸ ਦੇ ਰਾਹੀਂ ਮੇਰੀ ਸਿਟੀ ਉਹਦਾ ਨਾਮ ਵੀ ਸਾਹਮਣੇ ਆਵੇ। ਪਤਾ ਨਹੀਂ ਆਉਣ ਵਾਲੇ ਟਾਈਮ ਦੇ ਵਿੱਚ pathankot ਦਾ ਅਸਤਿਤਵ ਹੋਣਾ ਹੈ ਜਾਂ ਨਹੀਂ ਹੋਣਾ ਹੈ, ਪਤਾ ਨਹੀਂ ਪੰਜਾਬ ਨੇ ਕਿੱਥੇ ਜਾ ਕੇ ਮਿਕਸ ਹੋ ਜਾਣਾ ਹੈ, ਕਿਉਂਕਿ ਸਾਡੇ ਬ੍ਰਹਮੰਡ ਪੂਰੀ ਜਿਹੜੀ ਪ੍ਰਿਥਵੀ ਹੈ ਉਹ ਬੜੀ ਵਾਰ ਉਥਲ ਪੁਥਲ ਹੋਈ ਹੈ, ਉਸ ਤੋਂ ਬਾਅਦ ਉਹ ਚੀਜ਼ਾਂ ਨੂੰ ਦੁਬਾਰਾ ਰਿਵਾਈਵਲਿੰਗ ਹੋਈਆਂ, ਚਾਹੇ ਇਹ ਗੁਪਤਾ ਪੀਰੀਅਡ ਦੇਖ ਲਈਏ, ਚਾਹੇ ਇਹ ਇੰਡਸ ਵੈਲੀ ਦੇਖ ਲਈਏ। ਮੇਰੀ ਤਿਆਰੀ ਇਸ ਤਰ੍ਹਾਂ ਦੀ ਹੈ ਕਿ ਬੇਸ਼ੱਕ ਮੈਂ ਆਉਣ ਵਾਲੇ ਵੀਹ, ਤੀਹ, ਚਾਲੀ ਸਾਲਾਂ ਬਾਅਦ ਚੱਲ ਜਾਣਾ, ਪਰ ਆਉਣ ਵਾਲੇ ਕਈ ਹਜ਼ਾਰਾਂ ਅਤੇ ਲੱਖਾਂ ਸਾਲਾਂ ਬਾਅਦ ਮੇਰੇ pathankot ਦਾ ਅਸਤਿਤਵ ਮੇਰੇ ਕੰਮ ਦੇ ਰਾਹੀਂ ਸਾਰਿਆਂ ਦੇ ਸਾਹਮਣੇ ਆਏ। ਔਰ ਸੈਕਿੰਡ ਗੱਲ ਇਹ ਕਿ ਅੱਜ ਇੰਡੀਆ ਦੀ ਕੋਈ ਵੀ ਐਸੀ ਸਟੇਟ ਨਹੀਂ ਹੈ ਜਿੱਥੇ ਮੇਰੇ ਕੰਮ ਵੱਡੇ ਸਟੋਨ ਦੇ ਬਣੇ ਹੋਏ ਨਾ ਲੱਗੇ ਹੋਣ। ਅਤੇ ਰੀਸੈਂਟ ਜੋ ਮੇਰਾ ਵੀ ਪ੍ਰੋਜੈਕਟ ਖਤਮ ਕਰਕੇ ਆਈ ਹਾਂ, ਉਹ ਮੇਰਾ ਕਾਸ਼ੀ ਵਿਸ਼ਵਨਾਥ ਹੀ। ਜਿਸ ਲਈ ਮੈਂ ਉੱਥੇ ਗਈ ਸੀ, ਮੈਨੂੰ ਨਹੀਂ ਪਤਾ ਸੀ ਕਿ ਮੈਨੂੰ ਕੀ ਸਰਪ੍ਰਾਈਜ਼ ਉੱਥੇ ਮਿਲਣਾ, ਬਟ ਮੇਰਾ ਇੱਕ ਗੁੱਡ ਲੱਕ ਬੋਲ ਲਓ ਜਾਂ ਫਿਰ ਪਤਾ ਨਹੀਂ ਇੱਕ ਬਲੈਸਿੰਗ ਬੋਲ ਲਓ ਜੋ ਮਹਾਦੇਵ ਦੀ ਜਾਂ ਫਿਰ ਆਪਣੇ pathankot ਵਾਸੀਆਂ ਜਾਂ ਬਾਕੀਆਂ ਦੀ ਜਿਹੜੇ ਮੈਨੂੰ ਕੰਮ ਕਰਦੇ ਦਿਖਦੇ ਹੈ, ਮੇਰੇ ਮਾਤਾ ਪਿਤਾ ਦੀ ਨੋ ਡਾਊਟ ਉਹਨਾਂ ਦੀ ਤਾਂ ਸ਼ੁਰੂ ਤੋਂ ਹੀ ਹੈ, ਬਾਕੀਆਂ ਦੀ ਜੋ ਮੈਨੂੰ ਬਲੈਸਿੰਗ ਮਿਲਦੀ ਹੈ, ਉੱਥੇ ਜੋ ਕੰਮ ਬਣਾਏ, ਮੇਰੇ ਨਾਲ ਕੁਛ ਹੋਰ ਕਲਾਕਾਰ ਵੀ ਇੰਡੀਆ ਤੋਂ ਸਿਲੈਕਟ ਹੋਏ ਸੀ ਹੋਏ ਸੀ ਬਟ ਇਹ ਜੋ ਪ੍ਰੋਜੈਕਟ ਸੀ, ਇਹ pm ਸਰ ਦਾ ਪ੍ਰੋਜੈਕਟ ਸੀ ਜੋ ਮਿਨਿਸਟਰੀ ਆਫ ਰੇਲਵੇ ਦੇ ਨਾਲ ਕੀਤਾ ਗਿਆ ਸੀ ਅਤੇ ਉਹਦੇ ਵਿੱਚ ਸਾਡਾ ਡਿਪਾਰਟਮੈਂਟ ਲਲਿਤ ਕਲਾ, ਮਿਨਿਸਟਰੀ ਆਫ ਕਲਚਰ ਉਹ ਇਨਵੋਲਵ ਸੀ ਅਤੇ ਉਹਦੇ ਨਾਲ ਹੀ ਉਹਨਾਂ ਨੇ ਪੰਜਾਬ ਤੋਂ ਮੈਨੂੰ ਚੁਣਿਆ। ਬਟ ਉੱਥੇ ਜਾ ਕੇ ਜਿਸ ਲਈ ਮੈਂ ਆਪਣੇ ਕੰਮ ਨੂੰ ਸ਼ੁਰੂ ਕੀਤਾ ਅਤੇ ਕੰਮ ਨੂੰ ਕਰਦੇ ਕਰਦੇ ਤੁਸੀਂ ਸ਼ੋਰਟ ਵਿੱਚ ਦੇਖਿਓ ਕਿਵੇਂ ਦਾ, ਔਰ ਬਾਅਦ ਵਿੱਚ ਸਭ ਤੋਂ ਵੱਡਾ ਸਰਪ੍ਰਾਈਜ਼ ਮੈਨੂੰ ਇਹ ਲੱਗਿਆ ਕਿ ਸਾਰੇ ਕੰਮਾਂ ਦੇ ਵਿੱਚੋਂ ਕਾਸ਼ੀ ਵਿਸ਼ਵਨਾਥ ਮੰਦਿਰ ਦੇ ਐਂਟਰੀ 'ਤੇ ਮੇਰੇ ਕੰਮ ਨੂੰ ਇੰਸਟਾਲ ਕਰਨ ਲਈ ਰੇਲਵੇ ਮਿਨਿਸਟਰੀ ਅਤੇ pm ਸਰ ਜੀ ਨੇ ਅਪਰੋਚ ਕੀਤਾ ਕਿ ਇਹ ਕੰਮ ਉੱਥੇ ਹੀ ਲੱਗਣਾ ਚਾਹੀਦਾ। ਤਾਂ ਮੇਰੇ ਵਾਸਤੇ ਤਾਂ ਇੱਕ ਤਰੀਕੇ ਦਾ ਮੈਂ ਆਪਣਾ ਨਾਮ ਉੱਥੇ ਹੀ ਅਮਰ ਕਰ ਲਿਆ ਕਿ ਭਈ ਮੇਰੇ ਤੋਂ ਮੇਰੇ ਲਈ ਇਸ ਤੋਂ ਵੱਡੀ ਗੱਲ ਕੁਛ ਨਹੀਂ ਹੈ ਕਿ ਕਾਸ਼ੀ ਵਿਸ਼ਵਨਾਥ ਵਿੱਚ ਮੇਰਾ ਬਣਾਇਆ ਹੋਇਆ ਕੰਮ ਉਹਨਾਂ ਨੂੰ ਇੰਨਾ ਪਸੰਦ ਆਇਆ ਕਿ ਉਹ ਉੱਥੇ ਇੰਸਟਾਲ ਕਰ ਰਹੇ ਹੈ।
ਮੈਮ, ਇਹ ਜਿਹੜੀ ਤੁਸੀਂ ਉੱਥੇ ਮੂਰਤੀ ਬਣਾ ਰਹੇ ਹੈਗੇ ਹੋ, ਕਿੰਨੀ ਉੱਚੀ ਹੈ ਔਰ ਔਰ ਅ, ਕਿਸ ਤਰ੍ਹਾਂ ਦੇ ਅ, ਇਹਦਾ ਸਵਰੂਪ ਹੋਏਗਾ?
ਜੀ। ਜੀ ਬਿਲਕੁਲ, ਇਹ ਇੱਕ ਭੋਲੇਨਾਥ ਜੀ ਨੂੰ ਧਿਆਨ ਨੂੰ ਰੱਖ ਕੇ ਹੀ, ਮਤਲਬ ਉਹਨਾਂ ਦੀ ਕੰਪੋਜੀਸ਼ਨ ਨੂੰ ਧਿਆਨ ਨੂੰ ਰੱਖ ਕੇ ਹੀ ਮੈਂ ਇਹ ਚੀਜ਼ ਨੂੰ ਡਰੋ ਕੀਤਾ ਹੈ, ਕਿਉਂਕਿ ਮੇਰੇ ਵਾਸਤੇ ਜੋ ਬ੍ਰਹਮਾਂਡ ਹੈ ਉਹ ਕੰਟੀਨਿਊ ਚੱਲਦਾ ਜਾਂਦਾ ਹੈ, ਜਿਸ ਨੂੰ ਮੈਂ ਇੱਕ ਡਮਰੂ ਦੀ ਸ਼ੇਪ ਵਿੱਚ ਵੀ ਦਿਖਿਆ। ਡਮਰੂ ਬੇਸਿਕਲੀ ਇੱਕ ਉਹ ਉਹ ਫੋਰਮ ਹੈ ਜਿਹੜਾ ਕੰਟੀਨਿਊ ਹੈ, ਮਤਲਬ ਕਿ ਜੋ ਚੱਲ ਹੀ ਰਿਹਾ, ਉਹ ਕਦੀ ਖਤਮ ਹੀ ਨਹੀਂ ਹੋ ਸਕਦਾ। ਅਤੇ ਉਹ ਇੱਕ ਇੱਦਾਂ ਦੀ ਫੋਰਮ ਹੈ ਕਿ ਜਿਹੜੀ ਨੈਗੇਟਿਵਿਟੀ ਨੂੰ ਹਟਾਉਂਦੀ ਹੈ, ਕਿਉਂਕਿ ਜਿਸ ਲਈ ਉਹ ਵੱਜਦਾ, ਮਤਲਬ ਅਗਰ ਸਾਇੰਟੀਫਿਕ ਆਈ ਦੇਖੀਏ ਤਾਂ ਉਹਦੇ ਜਿਹੜੇ ਬੀਟਸ ਹੈ, ਸਾਊਂਡ ਜਿਹੜੇ ਕਰਦੇ ਹੈ, ਉਸ ਕੰਪੋਜੀਸ਼ਨ ਨੂੰ ਮੈਂ ਧਿਆਨ ਨੂੰ ਰੱਖਿਆ। ਅਤੇ ਇਸ ਕੰਪੋਜੀਸ਼ਨ ਦੇ ਵਿੱਚ ਗੋਡ ਸ਼ਿਵਾ ਦੀ ਥਰਡ ਆਈ ਨੂੰ ਸ਼ੋਅ ਕੀਤਾ ਗਿਆ ਹੈ ਅਤੇ ਡਮਰੂ ਦੇ ਨਾਲ ਉਸ ਚੀਜ਼ ਨੂੰ ਦੱਸਿਆ ਹੈ ਵਿਦ ਉਹਨਾਂ ਦਾ ਜੋ ਇੱਕ ਬ੍ਰਹਮਾਂਡ ਓਰਾ ਹੈ ਉਸਨੂੰ। ਅਤੇ ਇਹ ਜਿਹੜੀ ਮੇਰੀ ਮੂਰਤੀ ਹੈ, ਮੈਂ ਦੋ ਪੀਸ ਵਿੱਚ ਬਣਾਈ ਹੈ। ਅਤੇ ਜੋ ਕਾਸ਼ੀ ਵਿਸ਼ਵਨਾਥ ਦਾ ਸਭ ਤੋਂ ਫੇਮਸ ਜਿਹੜਾ ਗੁਪਤਾ ਪੀਰੀਅਡ ਦੇ ਵਿੱਚ ਸਟੋਨ ਯੂਜ਼ ਹੋਇਆ ਹੈ ਸਾਂਚੀ ਨੂੰ ਬਣਾਉਣ ਵਾਸਤੇ, ਚਾਹੇ ਸਾਡੇ ਨੈਸ਼ਨਲ ਸਿੰਬਲ ਵਾਸਤੇ ਜਿਹੜਾ ਮਟੀਰੀਅਲ ਯੂਜ਼ ਹੋਇਆ, ਇਹ ਉਸੇ ਮਟੀਰੀਅਲ ਵਿੱਚ ਬਣਿਆ ਹੈ। ਮਤਲਬ ਇਹ ਬਹੁਤ ਪੁਰਾਣੇ ਮਟੀਰੀਅਲ 'ਚ ਬਣਿਆ ਹੈ। ਉਸ ਪੱਥਰ ਦੀ ਏਜ ਵੀ ਕਾਫੀ ਜ਼ਿਆਦਾ ਹੈ ਜਿਸ ਪੱਥਰ ਵਿੱਚ ਇਹ ਬਣਿਆ, ਔਰ ਇਸ ਪੱਥਰ ਦੀ ਹਾਈਟ ਦੋ ਪੀਸ ਦੇ ਵਿੱਚ ਇੰਸਟਾਲ ਹੋਇਆ, ਇਸ ਪੱਥਰ ਦੀ ਹਾਈਟ ਤੇਰ੍ਹਾਂ ਤੋਂ ਚੌਦਾਂ ਫੀਟ ਵੱਡੀ ਹੈ।
ਤੇ ਮੈਮ, ਜੇ ਗੱਲ ਕਰੀਏ ਇਹ ਜਿਹੜੇ ਪੱਥਰ ਹੁੰਦੇ ਨੇ, ਜਿਹੜੇ ਸਟੋਨ ਨਾਲ ਤੁਸੀਂ ਅ, ਆਕ੍ਰਿਤੀਆਂ ਬਣਾਉਂਦੇ ਹੋ, ਅ, ਇਹ ਪੱਥਰ ਸਪੈਸ਼ਲ ਹੁੰਦਾ ਜਾਂ ਕਿੱਥੋਂ ਮੰਗਵਾਇਆ ਜਾਂਦਾ?
ਬਿਲਕੁਲ, ਜਿਸ ਫੋਰ ਐਗਜ਼ਾਮਪਲ ਜਿਵੇਂ ਕਾਸ਼ੀ ਸਾਨੂੰ ਸੱਦਿਆ ਗਿਆ ਅਤੇ ਉੱਥੇ ਦਾ ਆਪਣਾ ਹੀ ਸਟੋਨ ਦਾ ਇੱਕ ਅਲੱਗ ਇਤਿਹਾਸ ਰਿਹਾ ਹੈ, ਕਿਉਂਕਿ ਸਾਡੇ ਜਿਹੜੇ ਗੁਪਤਾ ਪੀਰੀਅਡ ਦੇ ਵਿੱਚ ਏਡੇ ਏਡੇ ਵੱਡੇ ਸਤੰਭ ਮਿਲੇ ਹੈ, ਪੁਰਾਤੱਤਵ ਵਿਭਾਗ ਦੀ ਕਲੈਕਸ਼ਨ ਦੇ ਵਿੱਚ ਹੈ, ਜੋ ਅਸੀਂ ਦਿਖਨੇ ਆ ਨੋਟਾਂ ਦੇ ਉੱਤੇ ਜਿਹੜੇ ਸਾਡਾ ਨੈਸ਼ਨਲ ਸਿੰਬਲ ਹੈ, ਇਹ ਉਸੀ ਮਟੀਰੀਅਲ ਦੇ ਵਿੱਚ ਹੀ ਬਣੇ ਦਾ। ਮੈਂ ਜਿਸ ਪੱਥਰਾਂ ਦੇ ਵਿੱਚ ਕੰਮ ਕਰਨੀ ਹੈ, ਮਟੀਰੀਅਲ ਉਹੀ ਹੈ ਜੋ ਸਾਡੇ ਇਤਿਹਾਸ ਤੋਂ ਚੱਲਦਾ ਆ ਰਿਹਾ। ਇਹ ਕੁਛ ਨਯਾ ਕੁਛ ਵੀ ਨਹੀਂ ਹੈ, ਕਿਉਂਕਿ ਕਨਵੈਨਸ਼ਨਲ ਮਟੀਰੀਅਲ ਨੂੰ ਅਸੀਂ ਸਿੰਥੈਟਿਕ ਵੇ ਦੇ ਨਾਲ ਕਦੇ ਕਦੇ ਵੀ ਬਣਾ ਨਹੀਂ ਸਕਦੇ। ਇਹ ਪੱਥਰ, ਮਤਲਬ ਮੇਰਾ ਕੰਮ ਦਾ ਮੇਨ ਮੋਟਿਵ ਹੀ ਕਨਵੈਨਸ਼ਨਲ ਮਟੀਰੀਅਲ ਨੂੰ ਅੱਗੇ ਲਿਆਉਣਾ ਹੈ। ਕਨਵੈਨਸ਼ਨ ਮਤਲਬ ਸਾਡੀ ਲੱਕੜੀਆਂ, ਸ਼ੀਸ਼ਮ, ਦੇਵਦਾਰ, ਸਾਡੇ ਮੈਟਲ ਬ੍ਰੌਂਜ਼, ਜਿਹੜੇ ਸਾਡੇ ਇੰਡਸ ਵੈਲੀ ਦੇ ਵਿੱਚ ਡਾਂਸਿੰਗ ਗਰਲ ਮਿਲੀ ਹੈ, ਉਹ ਬੇਸਿਕਲੀ ਬ੍ਰੌਂਜ਼ ਵਿੱਚ ਹੈ। ਬ੍ਰੌਂਜ਼ ਬੇਸਿਕਲੀ ਤਿੰਨ ਧਾਤੂਆਂ ਦਾ ਮਿਸ਼ਰਣ ਹੁੰਦਾ, ਜਿਹਦੇ ਵਿੱਚ ਕੋਪਰ, ਟਿਨ ਅਤੇ ਜਸਤਾ ਪਿਆ ਹੁੰਦਾ, ਉਹਦੇ ਨਾਲ ਹੀ ਇਹ ਚੀਜ਼ ਬਣਦੀ ਹੈ। ਇੱਕ ਦੋ ਮੈਟਲ ਔਰ ਇਸ ਦੇ ਅੰਦਰ ਪਿਆ ਜਾਂਦਾ ਅਤੇ ਉਸੀ ਦੇ ਨਾਲ ਹੀ ਮੈਂ ਬਣਾਉਂਦੀ ਹਾਂ। ਅਤੇ ਜਿਸ ਲਈ ਗੱਲ ਸਟੋਨ ਦੀ ਆਉਂਦੀ ਹੈ, ਤਾਂ ਸਟੋਨ ਉਹ ਹੈ ਜੋ ਸਾਡੀ ਪ੍ਰਿਥਵੀ ਦੀ ਗੋਦ ਵਿੱਚ ਕਈ ਹਜ਼ਾਰ ਸਾਲ ਪੁਰਾਣੇ ਟਾਈਮ ਤੋਂ ਬਣਦਾ ਆ ਰਿਹਾ, ਉਹਨੂੰ ਮਾਈਨਸ ਦੇ ਜ਼ਰੀਏ ਨਿਕਾਲਿਆ ਜਾਂਦਾ ਅਤੇ ਉਸ ਤੋਂ ਹੀ ਇਹ ਮੇਰੇ ਕੰਮ ਰੈਡੀ ਹੁੰਦੇ ਹੈ।
ਮੈਮ, ਜਿਸ ਤਰ੍ਹਾਂ ਕਿ pathankot ਦੇ ਵਿੱਚ ਤੁਸੀਂ ਹੈਗੇ ਹੋ ਅ, ਲੜਕੀ ਹੈ ਨਾ, ਤੇ ਪੰਜਾਬ ਦੀ ਜੇ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਵੀ ਇਹ ਪਹਿਲੀ ਲੜਕੀ ਹੋਵੇਗੀ ਜਿਹੜਾ ਅ, ਪੱਥਰ ਦੇ ਆਕ੍ਰਿਤੀਆਂ ਹੈ ਨਾ ਉਹ ਉਹ ਬਣਾਉਂਦੇ ਹੈਗੇ ਆ।
ਵੱਡੇ ਸ਼ਿਲਪਾਂ ਦੇ ਵਿੱਚ, ਹਾਂਜੀ, ਕੰਮ ਕਰ ਰਹੇ ਆ। ਬਿਲਕੁਲ
ਕਿਆ ਤੁਹਾਨੂੰ ਇਹ ਕੰਮ ਟਫ ਨਹੀਂ ਲੱਗਦਾ ਕਿ ਇਹਦੇ ਵਿੱਚ ਕਿਸ ਤਰ੍ਹਾਂ ਵੱਡੀਆਂ ਵੱਡੀਆਂ ਮਸ਼ੀਨਾਂ ਦੇ ਨਾਲ ਜਿਹੜਾ ਤੁਸੀਂ ਕੰਮ ਕਰਦੇ ਹੋ, ਅਤੇ ਦਰਸ਼ਕਾਂ ਨੂੰ ਅ, ਦੱਸੋਗੇ ਕਿ ਕਿਸ ਤਰ੍ਹਾਂ ਇਹ ਕੰਮ ਹੁੰਦਾ ਔਰ ਕੀ ਚੀਜ਼ ਹੈਗੀ ਹੈ?
ਜੀ, ਨੋ ਡਾਊਟ ਟਫ ਤੇ ਹੈ ਹੀ ਹੈ। ਮਤਲਬ ਜਿਹੜਾ ਬੰਦਾ ਇਸ ਫੀਲਡ ਵਿੱਚ ਨਹੀਂ ਹੈ ਨਾ, ਉਹ ਅਗਰ ਮੇਰੀ ਵੀਡੀਓਜ਼ ਦੇਖੇਗਾ ਨਾ, ਪਹਿਲੇ ਤਾਂ ਇਹ ਸੋਚੇਗਾ ਕਿ ਇਹ ਪੋਸੀਬਲ ਕਿੱਦਾਂ ਹੋ ਸਕਦਾ ਹੈ, ਕਿਉਂਕਿ ਜਿਸ ਲਈ ਤੁਹਾਡੇ ਸਾਹਮਣੇ ਇੱਕ ਵੱਡਾ ਰੌਕ, ਫੋਰ ਐਗਜ਼ਾਮਪਲ ਇੱਕ ਪੱਥਰ ਰੱਖ ਦਿੱਤਾ, ਫਿਰ ਤੁਹਾਨੂੰ ਕਿਹਾ ਕਿ ਇਹਦੇ ਵਿੱਚੋਂ ਇੱਕ ਇੱਦਾਂ ਦੀ ਫੋਰਮ ਨਿਕਾਲਣੀ ਹੈ ਜੋ ਇੱਕ ਆਈਡੈਂਟਿਟੀ ਬਣ ਜਾਵੇ ਕੱਲ੍ਹ ਨੂੰ ਸਾਡੇ ਇਹ ਇਸ ਵਾਲੀ ਸਦੀ ਦੀ, ਇੱਕੀਵੀਂ ਸਦੀ ਦੀ। ਅਤੇ ਉਹ ਚੀਜ਼ ਨੂੰ ਆਪਣੇ ਬ੍ਰੇਨ ਦੇ ਵਿੱਚ ਪਹਿਲੇ ਉਸ ਸ਼ਿਲਪ ਨੂੰ ਬ੍ਰੇਨ ਦੇ ਵਿੱਚ ਕਾਰਵ ਕਰਨਾ ਹੁੰਦਾ, ਮਤਲਬ ਕੱਟਣਾ ਹੁੰਦਾ ਕਿ ਅਸੀਂ ਕਿੱਥੋਂ ਕਿੱਥੋਂ ਕਿੰਨਾ ਕਿੰਨਾ ਪੀਸ ਕੱਢਾਂਗੇ ਅਤੇ ਉਹ ਸ਼ਿਲਪ ਆਏਗਾ। ਕਿਉਂਕਿ ਸਟੋਨ ਕਾਰਵਿੰਗ ਬੇਸਿਕਲੀ ਇੱਕ ਕਾਰਵਿੰਗ ਪ੍ਰੋਸੈਸ ਹੈ। ਕਾਰਵਿੰਗ ਮਤਲਬ ਜੋ ਕੱਢ ਦਿੱਤਾ ਗਿਆ। ਇਹਦੇ ਵਿੱਚ ਬਿਲਕੁਲ ਵੀ ਚਾਂਸ ਨਹੀਂ ਹੁੰਦਾ ਕਿ ਅਗਰ ਕਿਤੋਂ ਫਾਲਤੂ ਨਿਕਲ ਗਿਆ ਤਾਂ ਤੁਸੀਂ ਉਹਦੇ ਵਿੱਚ ਐਡ ਕਰ ਸਕੇ, ਕਿਉਂਕਿ ਇਹਦੇ ਵਿੱਚ ਇਹਦਾ ਆਪਸ਼ਨ ਹੈ ਹੀ ਨਹੀਂ, editing processing and carving processing. ਇਹ ਕਾਰਵਿੰਗ ਪ੍ਰੋਸੈਸਿੰਗ ਹੈ, ਤਾਂ ਮੇਰੇ ਲਈ ਇੱਕ ਟਫ ਚੈਲੰਜ ਇੱਕ ਹੁੰਦਾ। ਬਟ ਕੁਛ ਟਾਈਮ ਤੋਂ, ਜਿੰਨੇ ਟਾਈਮ ਤੋਂ ਮੈਂ ਕੰਮ ਕਰ ਰਹੀ ਹਾਂ, ਤਾਂ ਇੱਕ ਐਕਸਪੀਰੀਅੰਸ ਇੱਦਾਂ ਦਾ ਬਣ ਗਿਆ ਹੁੰਦਾ ਕਿ ਮੇਰੇ ਮਾਇੰਡ ਨੂੰ ਪਹਿਲੇ ਹੀ, ਮਤਲਬ ਮੈਨੂੰ ਨਹੀਂ ਪਤਾ ਹੁੰਦਾ, ਕਈ ਵਾਰ ਤਾਂ ਮੈਨੂੰ ਵੀ ਪਤਾ ਨਹੀਂ ਹੁੰਦਾ ਕਿ ਮੈਂ ਬ੍ਰੇਨ ਦੇ ਵਿੱਚ ਕੀ ਸੋਚਿਆ, ਬਟ ਇਸ ਮਟੀਰੀਅਲ ਦੇ ਲਾਗੇ ਬਿਠਾ ਦਿੱਤਾ ਜਾਂਦਾ ਨਾ, ਉਹ ਆਟੋਮੈਟਿਕਲੀ ਹੁੰਦਾ ਜਾਂਦਾ। ਉਹ ਇੱਕ ਮੇਰੀ ਪ੍ਰੈਕਟਿਸ ਹੈ ਜਿਸ ਦੀ ਵਜ੍ਹਾ ਦੇ ਨਾਲ ਉਹ ਚੀਜ਼ਾਂ ਇਸ ਸਮੇਂ ਮੇਰੇ ਲਈ ਕੰਫਰਟੇਬਲ ਹੈ। ਬਟ ਹਾਂ, ਮਸ਼ੀਨ ਨੂੰ ਅਗਰ ਮੈਂ, ਜਿਹੜੀ ਮਸ਼ੀਨਾਂ ਮੇਰੀਆਂ ਵੱਡੀਆਂ ਵੱਡੀਆਂ, ਉਹਨੂੰ ਕੇਅਰਫੁਲੀ ਅਗਰ ਮੈਂ ਅਟੈਂਡ ਨਹੀਂ ਕਰਾਂਗੀ, ਉਹਨੂੰ ਕੰਮ ਕਰਦੇ ਸਮੇਂ ਅਗਰ ਮੇਰਾ ਧਿਆਨ ਮੋਬਾਈਲ ਵੱਲੇ ਰਿਹਾ, ਤਾਂ ਮੋਬਾਈਲ ਸਾਡੇ ਦੂਰ ਹੀ ਹੁੰਦੇ ਗੈਜਟਸ, ਜਾਂ ਕਿਸੇ ਹੋਰ ਦੀ ਆਵਾਜ਼ ਵੱਲ ਗਿਆ, ਤਾਂ ਉਹ ਸਾਡੇ ਲਈ ਕਾਫੀ ਜ਼ਿਆਦਾ ਘਾਤਕ ਹੋ ਸਕਦਾ ਹੈ, ਕਿਉਂਕਿ ਇਹ ਚੀਜ਼ਾਂ ਕਾਫੀ ਡੇਂਜਰ ਹੈ।
ਤੇ ਕਿੰਨੇ ਕੁ ਮੈਂਬਰ ਤੁਹਾਡੇ ਨਾਲ ਹੁੰਦੇ ਨੇ ਇਸ ਫੀਲਡ ਦੇ ਵਿੱਚ, ਜਿਹੜਾ ਤੁਹਾਡੇ ਨਾਲ ਸਾਥ ਦਿੰਦੇ ਨੇ ਔਰ ਕੰਮ ਕਰਦੇ ਨੇ?
ਬਿਲਕੁਲ, ਮੇਰੇ ਜਿੰਨੇ ਵੀ ਕੰਮ ਹੁੰਦੇ ਉਹਦੇ ਵਿੱਚ ਮੈਂ ਆਪਣੇ ਨਾਲ ਦੋ ਅਸਿਸਟੈਂਟ ਤੋਂ ਜ਼ਿਆਦਾ ਲੋਕ ਨਹੀਂ ਲਗਾਉਂਦੀ, ਜਾਂ ਤਾਂ ਇੱਕ ਅਸਿਸਟੈਂਟ। ਉਹ ਇਸ ਕਰਕੇ ਵੀ ਕਿਉਂਕਿ ਜਿਹੜੀ ਫੋਰਮ ਹੈ, ਸਾਡੇ ਜਿਹੜੇ ਕਾਰਵਰ ਹੈ, ਉਹ ਬਿਲਕੁਲ ਇੱਕ ਤਰੀਕੇ ਦੇ ਬਲੈਂਕ ਹੈ। ਉਹਨਾਂ ਨੂੰ ਸਿਰਫ ਇੰਨਾ ਪਤਾ, ਅਗਰ ਮੈਂ ਕਹਿ ਦਿੱਤਾ ਇਹ ਪੱਥਰ ਕਟਾਓ, ਉਹਨਾਂ ਨੇ ਉੱਥੋਂ ਕੱਟਣਾ, ਜਾਂ ਮਸ਼ੀਨ ਦੇ ਨਾਲ ਇੱਥੇ ਕੱਟ ਮਾਰ ਦਿਓ, ਉਹਨਾਂ ਨੇ ਉਹ ਕੱਟਣਾ। ਜਿੰਨੇ ਜ਼ਿਆਦਾ ਲੋਕ ਰੱਖਾਂਗੇ, ਸਾਡਾ ਕੰਮ ਉਨਾ ਡਿਸਟਰਬ ਹੁੰਦਾ। ਇਸ ਕਰਕੇ ਦੋ ਲੋਕ ਇੱਦਾਂ ਦੇ ਰੱਖੇ ਦੇ ਹੁੰਦੇ ਆ ਜਿਹੜੇ ਮੇਰੇ ਨਾਲ ਕਾਫੀ ਟਾਈਮ ਤੋਂ ਕੰਮ ਕਰਨ ਡੇ ਆ ਅਤੇ ਉਹਨਾਂ ਨੂੰ ਪਤਾ ਹੈ ਕਿ ਮੈਡਮ ਦੇ ਵਿਚਾਰਾਂ ਦੀ ਡਿਮਾਂਡ ਕੀ ਹੈ, ਕਟਿੰਗ ਦੀ ਡਿਮਾਂਡ ਕੀ ਹੈ ਔਰ ਮੈਡਮ ਕੀ ਕਰ ਸਕਦੀ ਹੈ, ਅਤੇ ਉਹੀ ਲੋਕ ਮੈਂ ਆਪਣੇ ਨਾਲ ਰੱਖਣੀ ਆ। ਬਾਕੀ ਤਾਂ ਡਿਪਾਰਟਮੈਂਟ ਵੱਲੋਂ ਸਾਡੀ ਟੇਕ ਕੇਅਰ ਕਰਨ ਵਾਸਤੇ ਹੁੰਦੇ, ਉਹ ਤਾਂ ਇੱਕ ਵੱਖਰੇ ਹੈ ਕਿ ਸਾਡੇ ਹੈਲਥ ਵਾਸਤੇ ਜਾਂ ਫਿਰ ਸਾਨੂੰ ਵਾਚ ਕਰਨ ਲਈ ਕਿ ਕਿਤੇ ਕੋਈ ਮਸ਼ੀਨ ਇਹਨਾਂ ਦੇ ਲਾਗੇ ਨਾ ਚੱਲ ਜੇ, ਕੋਈ ਲੋਕ ਸਾਡੇ ਲਾਗੇ ਨਾ ਆ ਜੇ, ਕਿਉਂਕਿ ਸਾਡੇ ਕੰਮ ਨੂੰ ਲੈ ਕੇ ਕਾਫੀ ਜ਼ਿਆਦਾ ਮਤਲਬ ਇਹਤਿਆਤ ਰੱਖਦੇ ਆ ਡਿਪਾਰਟਮੈਂਟ ਵਾਲੇ। ਜਿਸ ਲਈ ਕੰਮ ਕਰ ਰਹੇ ਹੁੰਦੇ ਆ ਕਿ ਨੋਰਮਲ ਲੋਕਾਂ ਦਾ ਕਰਾਊਡ ਵੀ ਸਾਡੇ ਕੋਲ ਨਹੀਂ ਆਉਣ ਦਿੰਦੇ, ਕਿਉਂਕਿ ਇਹ ਥੋੜ੍ਹਾ ਡੇਂਜਰ ਜ਼ੋਨ ਵਾਲਾ ਕੰਮ ਹੁੰਦਾ ਹੈ।
ਤੇ ਮੈਮ, ਜਿਹੜਾ ਯੂ ਐਸ ਏ ਤੋਂ ਤੁਹਾਨੂੰ ਹੁਣੇ ਅਵਾਰਡ ਮਿਲਿਆ ਹੈ ਨਾ, ਔਰ ਗਿਨੀਜ਼ ਬੁੱਕ ਦੇ ਵਿੱਚ ਵੀ ਤੁਹਾਡਾ ਨਾਮ ਹੈਗਾ, ਔਰ ਜ਼ਿਆਦਾਤਰ ਲੜਕੀਆਂ ਇਸ ਲਾਈਨ ਦੇ ਵਿੱਚ ਨਹੀਂ ਆਉਣਾ ਚਾਹੁੰਦੀਆਂ, ਤੁਸੀਂ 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 ਇਕੱਲੇ ਹੀ ਹੋ, ਤੇ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੀ?
ਜੀ ਜੀ ਨਹੀਂ ਆਉਂਦੀਆਂ, ਈਵਨ ਲੜਕੇ ਵੀ ਨਹੀਂ ਆਉਂਦੇ। ਜੀ ਬਿਲਕੁਲ, ਅਗਰ ਮੈਂ ਗੱਲ ਕਰਾਂ ਯੂ ਐਸ ਏ ਵੱਲੋਂ ਤਾਂ ਹਾਂ, ਉਹਨਾਂ ਦਾ ਮੈਨੂੰ ਕਾਲ ਆਇਆ ਸੀ, ਜਿਸ ਲਈ ਮੈਂ ਆਪਣੇ ਮਤਲਬ ਨੈਚੁਰਲ ਜਿਹੀ ਗੱਲ ਆ, ਉਹ ਵਾਚ ਕਰਦੇ ਰਹਿੰਦੇ ਆ। ਕੁਝ ਸਾਡੇ ਬਾਹਰ ਦੇ ਆਰਟਿਸਟ ਵੀ ਹੈਗੇ ਆ ਜੋ ਸਾਨੂੰ ਦਿਖਦੇ ਔਰ ਮੇਰੇ ਤੋਂ ਕਾਫੀ ਵੱਡੇ ਆ, ਅਤੇ ਇੰਡੀਆ ਵਿੱਚ ਵੀ ਕਾਫੀ ਲੋਕ ਰਿਸਪੈਕਟ ਕਰਦੇ ਆ, ਉਹ ਵੀ ਰਿਸਪੈਕਟ ਕਰਦੇ ਆ, ਅਤੇ ਉਹਨਾਂ ਦਾ ਆਪਣੇ ਵੱਲੋਂ ਇੱਕ ਇਹ ਚੀਜ਼ ਹੁੰਦੀ ਹੈ ਕਿ ਅਗਰ ਕੋਈ ਕੰਮ ਕਰ ਰਿਹਾ ਤਾਂ ਕਿਉਂ ਨਾ ਉਹਨਾਂ ਨੂੰ ਉਹਨਾਂ ਦੇ ਸਹੀ ਪਲੇਟਫਾਰਮ ਤੱਕ ਪਹੁੰਚਣਾ ਜ਼ਰੂਰੀ ਹੈ। ਅਤੇ ਯੂ ਐਸ ਏ ਮਤਲਬ ਜੋ ਬਰਾਵੇ ਅਵਾਰਡ ਮਿਲਿਆ, ਇੰਡੀਆ ਦੀ ਇੱਕ ਫਾਊਂਡੇਸ਼ਨ ਹੈ, ਉਹਨਾਂ ਦੇ ਨਾਲ ਮਿਲ ਕੇ ਉਹ ਇਹ ਚੀਜ਼ਾਂ ਦਾ ਕੰਟੀਨਿਊ ਇੱਕ ਤਰ੍ਹਾਂ ਦਾ ਨਾ ਕਹਿੰਦੇ ਨੇ ਕਿ ਸਰਚਿੰਗ ਇਹਨਾਂ ਨੂੰ ਰਹਿੰਦੀ ਹੈ ਕਿ ਸਾਨੂੰ ਕੁਛ ਇੱਦਾਂ ਦੇ ਲੋਕ ਜਾਂ ਇੱਦਾਂ ਦੀ ਪਰਸਨੈਲਿਟੀਜ਼ ਮਿਲਣ ਜੋ ਆਪਣੀ ਫੀਲਡ ਵਿੱਚ ਯੂਨੀਕ ਅਤੇ ਬਿਲਕੁਲ ਹੀ ਬਿਗ, ਮਤਲਬ ਇੱਕ ਬਿਗ ਸਕੇਲ 'ਤੇ ਕਰਦੇ ਆ, ਜਿਹੜਾ ਪਹਿਲੇ ਕਿਸੇ ਨੇ ਨਾ ਕੀਤਾ ਹੋਵੇ। ਫਿਰ ਉਹਨਾਂ ਨੇ pathankot 'ਚ ਕੋਵਿਡ ਦੇ ਟਾਈਮ 'ਚ ਬਣਾਈ ਹੋਈ ਗ੍ਰੈਫਿਟੀ ਆਰਟਸ ਮੇਰੀ ਦੇਖੀ, ਜਿਹੜੇ ਇੱਕ ਇੱਕ ਦਿਨ 'ਚ ਮੈਂ ਪਚਵੰਜਾ ਪਚਵੰਜਾ ਫੀਟ ਏਰੀਆਜ਼ ਕਵਰ ਕਰਦੀ ਸੀ। ਉਹ ਉਹਨਾਂ ਨੂੰ ਇੰਸਪਾਇਰਿੰਗ ਲੱਗਿਆ ਕਿ ਤੁਸੀਂ ਇਕੱਲੇ ਕਰ ਰਹੇ ਹੋ, ਤੁਹਾਡੇ ਨਾਲ ਕੋਈ ਐਕਸਪਰਟ ਕੋਈ ਵੀ ਨਹੀਂ ਹੈ, ਅਗਰ ਕੋਈ ਹੈ ਵੀ ਹੈ ਤਾਂ ਘਰ ਦੇ ਬੰਦੇ ਆ, ਕੋਈ ਜਿੱਦਾਂ ਮਤਲਬ ਜੇਈ ਉਹਦੇ ਵਿੱਚ, ਉਹਨਾਂ ਨੂੰ ਕੀ ਪਤਾ, ਕੋਈ ਕਲਰਕ ਹੈ ਉਹਦੇ ਵਿੱਚ, ਮਤਲਬ ਕਜ਼ਨ ਸੀ ਮੇਰੇ।
ਤੇ ਉਹਨਾਂ ਲਈ ਵੀ ਇੱਕ ਇੰਟਰਸਟਿੰਗ ਚੀਜ਼ ਸੀ। ਤੇ ਉਹ ਉਹਨਾਂ ਨੇ ਦੇਖਿਆ, ਉਸ ਤੋਂ ਬਾਅਦ ਉਹਨਾਂ ਨੇ ਗੂਗਲ ਤੋਂ ਜਾਂ ਬਾਕੀ ਜਗ੍ਹਾ ਤੋਂ ਮੇਰੇ ਕੰਮ ਦੇਖੇ ਤੇ ਉਸ ਤੋਂ ਬਾਅਦ ਉਹਨਾਂ ਨੇ ਇਹ ਚੀਜ਼ ਡਿਸਾਈਡ ਕੀਤੀ ਕਿ ਨਹੀਂ, ਇੰਡੀਆ ਵਿੱਚ ਵੱਡੇ ਪੱਥਰਾਂ ਤੇ ਵੱਡੇ ਕੰਮਾਂ ਨੂੰ ਦਿਲ ਖੋਲ੍ਹ ਕੇ ਬਿਨਾਂ ਡਰ ਤੋਂ ਅਗਰ ਕੋਈ ਕੰਮ ਕਰ ਰਿਹਾ, ਤੇ ਉਸ ਵਾਸਤੇ ਉਹਨਾਂ ਨੇ ਮੈਨੂੰ ਨੋਮੀਨੇਟ ਕੀਤਾ। ਤੇ ਫਾਈਨਲੀ
ਤੇ ਬੇਸਿਕਲੀ ਕੁੜੀਆਂ ਨੂੰ ਕੀ ਮੈਸੇਜ ਹੈਗਾ ਤੁਹਾਡੇ ਵੱਲੋਂ?
ਜੀ, ਫੀਮੇਲਸ ਨੂੰ ਮੇਰੇ ਵੱਲੋਂ ਇਹੋ ਹੀ ਮੈਸੇਜ ਹੈ ਕਿ ਆਪਣੇ ਆਪ ਨੂੰ ਸਭ ਤੋਂ ਪਹਿਲੇ ਬੇਚਾਰੀ, ਕਮਜ਼ੋਰ ਔਰ ਮੈਂ ਨਹੀਂ ਕਰ ਸਕਦੀ, ਜਾਂ ਲੜਕਿਆਂ ਲਈ ਵੀ ਮੈਂ ਨਹੀਂ ਕਰ ਸਕਦਾ, ਇਹ ਟੈਗ ਹਟਾਉਣਾ, ਮਤਲਬ ਲਗਾਉਣਾ ਬੰਦ ਕਰ ਦੇ ਦਿਓ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਨਾਮੁਮਕਿਨ ਕੁਝ ਵੀ ਨਹੀਂ ਹੈ। ਅਗਰ ਸਾਡਾ ਬ੍ਰੇਨ ਕੰਮ ਕਰ ਰਿਹਾ, ਸਾਡੇ ਲਈ ਕੁਝ ਵੀ ਨਾਮੁਮਕਿਨ ਨਹੀਂ ਹੈ, ਕੋਈ ਵੀ ਫੀਲਡ ਨਾਮੁਮਕਿਨ ਨਹੀਂ ਹੈ। ਔਰ ਵੈਸੇ ਵੀ ਜਦੋਂ ਦਾ ਏ ਆਈ ਜਾਂ ਬਾਕੀ ਚੀਜ਼ਾਂ ਆ ਗਈਆਂ, ਇੱਥੇ ਡਿਮਾਂਡ ਇਸ ਸਮੇਂ ਕ੍ਰੀਏਟੀਵਿਟੀ ਤੇ ਉਸ ਕੰਮ ਦੀ ਹੈ ਜਿਹੜੀ ਚੀਜ਼ ਤੁਸੀਂ ਵੱਖਰੀ ਕਰ ਸਕਦੇ ਹੋ।
ਜੀ ਮੈਮ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ ਜੀ।
ਅ, ਸੋ ਇਹ ਸੀ ਸਾਡੇ ਨਾਲ ਜੁੜੇ ਪਏ pathankot ਦੀ ਜਿਹੜੀ ਅ, ਲੜਕੀ ਹੈਗੀ ਹੈ ਰੇਨੂ ਬਾਲਾ, ਔਰ ਔਰ ਪੂਰੇ ਪੰਜਾਬ ਹੀ ਨਹੀਂ, ਪੂਰੇ ਹਿੰਦੁਸਤਾਨ ਦੇ ਵਿੱਚ ਇਹਨਾਂ ਦਾ ਜਿਹੜਾ ਅ, ਜਿਹੜੀ ਇਹਨਾਂ ਨੇ ਮੱਲਾਂ ਮਾਰੀਆਂ ਹੈਗੀਆਂ, ਔਰ ਇਹਨਾਂ ਨੇ ਸਪੈਸ਼ਲੀ ਗਰਲਸ ਜਿਹੜੀਆਂ ਹੈਗੀਆਂ ਉਹਨਾਂ ਨੂੰ ਵੀ ਮੈਸੇਜ ਦਿੱਤਾ ਹੈਗਾ ਕਿ ਆਪਣੇ ਬ੍ਰੇਨ ਨੂੰ ਜਿਹੜਾ ਉਹ ਸਹੀ ਤਰ੍ਹਾਂ ਇਸਤੇਮਾਲ ਕਰੋ ਤੇ ਔਖਾ ਕੰਮ ਕੋਈ ਵੀ ਨਹੀਂ ਹੁੰਦਾ। pathankot ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਰਿਪੋਰਟ।